ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ, ਆਪਣਾ ਨਾਮ ਕੀ ਹੈ?
ਜਗਰਾਜ ਸਿੰਘ ਸਰਾਂ, ਪਿੰਗਲਵਾੜਾ ਚੈਰੀਟੇਬਲ ਸੁਸਾਇਟੀ ਯੂਕੇ ਮੁੱਖ ਸੇਵਾਦਾਰ। ਸਾਡੇ ਨਾਲ ਸੌ ਸਾਲ ਤੋਂ ਸੰਗਤ ਆਈ ਹੈ। ਅ, ਭਗਤ ਪੂਰਨ ਸਿੰਘ ਦੀ ਤੇਤੀਵੀਂ ਬਰਸੀ, ਜੋ ਕਿ ਸਵੈਂਜ਼ੀ ਗੁਰੂ ਘਰ ਦੇ ਵਿੱਚ ਅਸੀਂ ਕਾਫੀ ਸਾਲਾਂ ਤੋਂ ਮਨਾ ਰਹੇ ਹਾਂ, ਕਿਉਂਕਿ ਇੱਦਾਂ ਦੀਆਂ ਜਿਹੜੀਆਂ ਬਰਸ਼ੀਆਂ ਜਦੋਂ ਰੋਲ ਮਾਡਲਾਂ ਦੀਆਂ ਮਨਾਈਆਂ ਜਾਂਦੀਆਂ, ਉਹ ਵੀ ਗੁਰੂ ਘਰਾਂ ਦੇ ਵਿੱਚ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪਿੰਗਲਵਾੜਾ ਗੁਰੂ ਘਰਾਂ ਦੇ ਵਿੱਚੋਂ ਜਨਮਿਆ, ਭਾਵੇਂ ਉਹ ਗੁਰੂ ਘਰ ਡੇਰਾ ਸਾਹਿਬ ਲਾਹੌਰ ਹੋਵੇ, ਭਾਵੇਂ ਭਾਈ ਮਨੀ ਸਿੰਘ ਗੁਰਦੁਆਰਾ ਲਾਹੌਰ, ਫਿਰ ਰੇਰੂ ਸਾਹਿਬ ਗੁਰੂ ਘਰ ਜਿੱਥੋਂ ਭਗਤ ਜੀ ਨੇ ਸਿੱਖ ਬਣਨ ਦਾ ਨਿਸ਼ਚਾ ਕੀਤਾ, ਤੇ ਦਰਬਾਰ ਸਾਹਿਬ ਅੰਮ੍ਰਿਤਸਰ ਜਿੱਥੇ ਬਾਹਰ ਬੈਠ ਕੇ ਉਹਨਾਂ ਨੇ ਗੁਰਬਾਣੀ ਸੁਣੀ, ਗੁਰਬਾਣੀ ਆਪਣੇ ਸਰੀਰ ਤੇ ਹੰਢਾਈ, ਤੇ ਭਗਤ ਪੂਰਨ ਸਿੰਘ ਨੇ ਅ, ਪਿੰਗਲਵਾੜਾ ਚੈਰਿਟੀ ਸਥਾਪਨਾ ਕੀਤੀ ਗੁਰੂ ਰਾਮਦਾਸ ਨਗਰੀ ਦੇ ਵਿੱਚ, ਜਿੱਥੋਂ ਗੁਰੂ ਰਾਮਦਾਸ ਜੀ ਨਗਰੀ ਦੇ ਵਿੱਚੋਂ ਰੋੜੇ ਚੁੱਕ ਕੇ ਸੜਕਾਂ 'ਚੋਂ ਪਿੰਗਲਵਾੜੇ ਦੀ ਨੀਂਹ ਰੱਖੀ ਗਈ।